ਪੰਜਾਬ ਸਟੇਟ ਫੋਰਮ ਆਫ ਰਿਟਾਇਰਡ ਡਿਪਲੋਮਾ engineer Amritsar unit ਦੀ ਜ਼ਿਲ੍ਹਾ ਪੱਧਰੀ ਚੋਣ ਕਰਨ ਲਈ ਇੱਕ ਮੀਟਿੰਗ ਕੀਤੀ ਗਈ, ਜਿਸ ਦੀ ਪ੍ਰਧਾਨਗੀ ਇੰਜੀਨੀਅਰ ਦਲਜੀਤ ਸਿੰਘ ਕੋਹਲੀ, ਮੁੱਖ ਸਲਾਹਕਾਰ ਪੰਜਾਬ ਵੱਲੋਂ ਕੀਤੀ ਗਈ। ਇਸ ਮੀਟਿੰਗ ਵਿੱਚ ਵੱਖ-ਵੱਖ ਵਿਭਾਗਾਂ, ਬੋਰਡ ਅਤੇ ਕਾਰਪੋਰੇਸ਼ਨਾਂ ਦੇ ਰਿਟਾਇਰਡ ਇੰਜੀਨੀਅਰਾਂ ਵੱਲੋਂ ਭਾਗ ਲਿਆ ਗਿਆ। ਇਸ ਮੌਕੇ ਗੱਲ ਕਰਦਿਆਂ ਇੰਜੀਨੀਅਰ ਦਲਜੀਤ ਸਿੰਘ ਕੋਹਲੀ ਨੇ ਦੱਸਿਆ ਕਿ ਮੌਕੇ ਤੇ ਹਾਜ਼ਰ ਮੈਂਬਰਾਂ ਵੱਲੋਂ ਸਰਬਸੰਮਤੀ ਨਾਲ ਇੰਜੀਨੀਅਰ ਰਮੇਸ਼ ਜੇਤਲੀ ਮਹਿਕਮਾ ਜਲ ਸਪਲਾਈ ਨੂੰ ਜ਼ੋਨਲ ਕਨਵੀਨਰ, ਇੰਜੀਨੀਅਰ ਹਰਜਿੰਦਰ ਸਿੰਘ ਸਰਾਂ ਮਹਿਕਮਾ ਭਵਨ ਅਤੇ ਮਾਰਗ ਸ਼ਾਖਾ ਨੂੰ ਸੀਨੀਅਰ ਸਲਾਹਕਾਰ, ਇੰਜੀਨੀਅਰ ਕਸ਼ਮੀਰ ਸਿੰਘ ਵਡਾਲਾ, ਇੰਜੀਨੀਅਰ ਸਰੂਪ ਚੰਦ ਮਹਿਕਮਾ ਜਲ ਸਪਲਾਈ, ਇੰਜੀਨੀਅਰ ਜਗਦੀਪ ਸਿੰਘ ਗੁਲਾਟੀ ਮੰਡੀ ਬੋਰਡ ਨੂੰ, ਇੰਜੀਨੀਅਰ ਸੁਰਿੰਦਰ ਸਿੰਘ ਤੁੜ, ਇੰਜੀਨੀਅਰ ਸੁਖਦੇਵ ਸਿੰਘ ਸਮਰਾ ਮਹਿਕਮਾ ਨਹਿਰ, ਇੰਜੀਨੀਅਰ ਅਸ਼ੋਕ ਤੇਜਪਾਲ, ਇੰਜੀਨੀਅਰ ਦਲਬੀਰ ਸਿੰਘ ਮਹਿਕਮਾ ਜਲ ਸਪਲਾਈ, ਇੰਜੀਨੀਅਰ ਹਰਜੀਤ ਸਿੰਘ ਮਹਿਕਮਾ ਭਵਨ ਅਤੇ ਮਾਰਗ ਸ਼ਾਖਾ ਨੂੰ ਕੋ ਕਨਵੀਨਰ ਅਤੇ ਇੰਜੀਨੀਅਰ ਅਜੇ ਕੁਮਾਰ ਨੂੰ ਵਿੱਤ ਸਕੱਤਰ ਅਤੇ ਇੰਜੀਨੀਅਰ ਗੁਰਦਿਆਲ ਸਿੰਘ ਮਹਿਕਮਾ ਨਹਿਰ ਨੂੰ ਪ੍ਰੈਸ ਸਕੱਤਰ ਚੁਣਿਆ ਗਿਆ ਹੈ। ਇਸ ਮੌਕੇ ਇੰਜੀਨੀਅਰ ਕੁਲਦੀਪ ਸਿੰਘ ਬੋਪਾਰਾਏ, ਸੂਬਾ ਵਧੀਕ ਵਿੱਤ ਸਕੱਤਰ ਨੇ ਮੀਟਿੰਗ ਦੌਰਾਨ ਫੋਰਮ ਵੱਲੋਂ ਕੀਤੀਆਂ ਜਾ ਰਹੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਰਿਟਾਇਰਡ ਸਾਥੀਆਂ ਦੇ ਅਹਿਮ ਮੁੱਦਿਆਂ ਅਤੇ ਅਧਿਕਾਰਾਂ ਨੂੰ ਸਰਕਾਰ ਤੇ ਪ੍ਰਸ਼ਾਸਨ ਤੱਕ ਪਹੁੰਚਾਉਣ ਦੇ ਯਤਨ ਕੀਤੇ ਜਾਣਗੇ ਤੇ ਉਹਨਾਂ ਨੂੰ ਬਣਦੇ ਹੱਕ ਦਿਵਾਉਣ ਲਈ ਜੇਕਰ ਸੰਘਰਸ਼ ਦੀ ਰਾਹ ਅਖਤਿਆਰ ਕਰਨੀ ਪਈ ਤਾਂ ਉਸ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾਵੇਗਾ। ਇੰਜੀਨੀਅਰ ਬੋਪਾਰਾਏ ਅਤੇ ਇੰਜੀਨੀਅਰ ਹਰਭਜਨ ਦਾਸ ਮਹਿਕਮਾ ਸੀਵਰੇਜ ਬੋਰਡ ਨੇ ਸਰਕਾਰ ਕੋਲੋਂ ਮੰਗ ਕੀਤੀ ਕਿ ਸੀਵਰੇਜ ਬੋਰਡ ਵੱਲੋਂ ਪੈਨਸ਼ਨਰਾਂ ਨੂੰ ਪੈਨਸ਼ਨ ਦਿੱਤੀ ਜਾਵੇ। ਇਸ ਮੌਕੇ ਇੰਜੀਨੀਅਰ ਰਮਨ ਸ਼ਰਮਾ ਸਾਬਕਾ ਪ੍ਰਧਾਨ ਮੰਡੀ ਬੋਰਡ, ਇੰਜੀਨੀਅਰ ਉਪਕਾਰ ਸਿੰਘ ਕੋਹਲੀ ਸਾਬਕਾ ਪ੍ਰਧਾਨ ਮਹਿਕਮਾ ਨਹਿਰ, ਇੰਜੀਨੀਅਰ ਸੁਰਿੰਦਰ ਮਹਾਜਨ ਮਹਿਕਮਾ ਪੰਚਾਇਤ ਰਾਜ, ਇੰਜੀਨੀਅਰ ਬਰਜਿੰਦਰ ਸਿੰਘ ਗਰੋਵਰ ਮਹਿਕਮਾ ਪੰਚਾਇਤ ਰਾਜ, ਇੰਜੀਨੀਅਰ ਮਨਜੀਤ ਸਿੰਘ ਸੇਖੋਂ, ਇੰਜੀਨੀਅਰ ਹਰਪ੍ਰੀਤ ਸਿੰਘ, ਇੰਜੀਨੀਅਰ ਸ਼ਮਸ਼ੇਰ ਸਿੰਘ ਜੋਸ਼ਨ, ਇੰਜੀਨੀਅਰ ਹਰਪਿੰਦਰ ਸਿੰਘ, ਇੰਜੀਨੀਅਰ ਹਰਦੇਵ ਸਿੰਘ ਕਾਹਲੋਂ, ਇੰਜੀਨੀਅਰ ਕੁਲਦੀਪ ਸਿੰਘ, ਇੰਜੀਨੀਅਰ ਹਰਭਜਨ ਸਿੰਘ, ਇੰਜੀਨੀਅਰ JN Sharma, engineer Sucha Singh, engineer Sukhbir Singh, engineer Ashok Kumar ਮਹਿਕਮਾ ਮੰਡੀ ਬੋਰਡ, ਇੰਜੀਨੀਅਰ ਹਰਪ੍ਰੀਤ ਸਿੰਘ, ਇੰਜੀਨੀਅਰ ਪਰਮਿੰਦਰ ਸਿੰਘ ਪੰਮੀ, ਇੰਜੀਨੀਅਰ ਹਰਭਜਨ ਸਿੰਘ ਗਿੱਲ, ਇੰਜੀਨੀਅਰ ਅਮਰ ਸਿੰਘ ਅਤੇ ਇੰਜੀਨੀਅਰ ਕੁਲਦੀਪ ਸਿੰਘ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਇੰਜੀਨੀਅਰ ਦਲਜੀਤ ਸਿੰਘ ਕੋਹਲੀ ਦਾ ਸਾਰਿਆਂ ਨੂੰ। ਮੈਂ Chief Advisor Punjab Forum of Retired Diploma Engineer ਹਾਂ। ਅੱਜ ਸਾਡੀ ਅੰਮ੍ਰਿਤਸਰ ਯੂਨਿਟ ਦੀ ਇੱਥੇ ਚੋਣ, ਇਲੈਕਸ਼ਨ ਜਾਂ ਨਾਮਜ਼ਦਗੀ ਦੇ ਵਾਸਤੇ ਸਾਰੇ ਹੀ ਡਿਪਾਰਟਮੈਂਟਸ ਦੇ ਵਿੱਚੋਂ ਇੰਜੀਨੀਅਰ ਇਕੱਠੇ ਹੋਏ ਤੇ ਸਰਦਾਰ ਹਰਜਿੰਦਰ ਸਿੰਘ ਸਰਾ ਦੀ ਅਗਵਾਈ ਦੇ ਵਿੱਚ, ਪ੍ਰਧਾਨਗੀ ਦੇ ਥੱਲੇ ਇੱਥੇ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਵੀ ਜਿਹੜੀ ਫੋਰਮ ਜਿਹੜੀ 17/10 ਨੂੰ ਜਿਹਦੇ ਆਪਣਾ ਫੋਰਮ ਜਿਹੜੀ ਹੋਂਦ ਚ ਆਈ ਸੀ, ਜਿਹਦੇ ਚ ਪੰਜ ਮੈਂਬਰ ਸੀ, ਜਿਨ੍ਹਾਂ ਚੋਂ ਚਾਰ ਮੈਂਬਰ ਜਿਹੜੀ ਫੋਰਮ ਫੇ ਦੀ ਅਗਵਾਈ ਕਰ ਰਹੇ ਆ ਤੇ ਉਹਨੂੰ ਸਪੋਰਟ ਕਰਦੇ ਆ ਅੱਜ ਇੱਥੇ ਵੱਖਰੇ ਵੱਖਰੇ ਅਹੁਦੇਦਾਰ ਜਿਹੜੇ ਚੁਣੇ ਗਏ ਆ, ਜਿਨ੍ਹਾਂ ਦੇ ਵਿੱਚ ਕੋ ਕਨਵੀਨਰ ਮੇਰੇ ਨਾਲ ਆਪਣਾ ਕਸ਼ਮੀਰ ਸਿੰਘ ਵਡਾਲਾ, ਕੋ ਕਨਵੀਨਰ ਸਰਦਾਰ ਦਲਬੀਰ ਸਿੰਘ ਜੀ, ਕੋ ਕਨਵੀਨਰ ਸ਼੍ਰੀ ਸਮਰਾ ਜੀ, ਕੋ ਕਨਵੀਨਰ ਅਸ਼ੋਕ ਤੇਜਪਾਲ ਜੀ, ਕੋ ਕਨਵੀਨਰ ਹੋਰ ਵੀ ਨੇ, ਨਾਂ ਭੁੱਲ ਗਿਆ ਥੋੜ੍ਹੇ ਬਹੁਤੇ, ਚਲੋ ਕੋਈ ਗੱਲ ਨਹੀਂ, ਉਹ ਸਾਰੀ ਡਿਟੇਲ ਦੇ ਵਿੱਚ ਅਸੀਂ ਦੱਸ ਦਿਆਂਗੇ। ਤੇ ਸਾਰਿਆਂ ਨੇ ਇਹ ਆਪਣਾ ਵਚਨਬੱਧਤਾ ਕੀਤੀ ਹੈ ਵੀ ਜੇ ਇੱਕ ਮੁੱਠ ਦਾ ਤੇ ਇੱਕ ਜੁੱਟਤਾ ਦੇ ਨਾਲ ਅੱਗੇ ਵਧਿਆ ਜਾਵੇ ਤਾਂ ਸਭ ਤੋਂ ਬਿਹਤਰ ਹੈ। ਇਹਦੇ ਉਪਰਾਲੇ ਲਗਾਤਾਰ ਕੀਤੇ ਜਾ ਰਹੇ ਆ ਤੇ ਅਗਾਂਹ ਵੀ ਜਾਰੀ ਰੱਖਣ ਦੀ ਅਸੀਂ ਆਪਸ ਵਿੱਚ ਸਾਡੀ ਵਿਚਾਰ ਚਰਚਾ ਹੋਈ ਹੈ ਔਰ ਅੱਜ ਲਗਭਗ ਗਿਣਤੀ 60-70 ਮੈਂਬਰਸ ਦੀ ਜਿਹੜੀ ਸੀ ਹੋ ਗਈ ਆ। ਬੜਾ ਭਰਵਾਂ ਇਕੱਠ ਸੀ, ਜਿਨ੍ਹਾਂ ਨੇ ਪੂਰਨ ਸਹਿਯੋਗ ਤੇ ਸਮਰਥਨ ਦੇਣ ਦੇ ਵਾਸਤੇ ਆਉਣ ਵਾਲੇ ਭਵਿੱਖ 'ਚ ਸਾਡੀਆਂ ਜਿਹੜੀਆਂ ਰਿਟਾਇਰਡ ਇੰਜੀਨੀਅਰਸ ਦੀਆਂ ਡਿਮਾਂਡਸ ਆ, ਜਿਵੇਂ ਕਿ ਸਾਡਾ ਸੋਇਲ ਕੰਜ਼ਰਵੇਸ਼ਨ ਦਾ ਕੇਸ ਚੱਲ ਰਿਹਾ ਹੈ ਜਾਂ ਜਿਹੜਾ ਸਾਡਾ ਡੀਏ ਜਿਹੜਾ ਸਰਕਾਰ ਆਪਣਾ ਹਾਲੇ ਰੱਖ ਕੇ ਕੋਲੇ ਬੈਠੀ ਆ, ਜਾਂ ਜਿਹੜਾ ਪਹਿਲਾ ਡੀਏ ਦਿੱਤਾ ਸੀ ਉਹਦੀਆਂ ਏਰੀਅਰ ਨਹੀਂ ਦਿੱਤਾ, ਇਹੋ ਜਿਹੀਆਂ ਜਿੰਨੀਆਂ ਵੀ ਡਿਮਾਂਡਸ ਆ, ਕੁਛ ਇਹੋ ਜਿਹੀਆਂ ਡਿਮਾਂਡਸ ਆ ਕਿਸੇ ਵੇਲੇ ਵੈਸੇ ਹੀ ਅੱਖੋਂ ਪਰੋਖੇ ਹੋ ਜਾਂਦੀਆਂ, ਜਿਵੇਂ ਜਿਹੜਾ ਜਦੋਂ ਰਿਵਾਈਜ਼ ਹੋ ਗਿਆ, ਰਿਵਾਈਜ਼ ਪੇ ਸਕੇਲ ਤੇ ਸਾਨੂੰ ਮਿਲ ਗਈ, ਉਹਦੇ ਵਿੱਚੋਂ ਜਿਹੜੀ ਆ ਐਲਟੀਸੀ ਜਿਹੜੇ ਸਾਡੇ ਦੋਸਤਾਂ ਨੇ ਅਵੇਲ ਕੀਤੀ ਆ, ਉਹ ਐਲਟੀਸੀ ਪਹਿਲੇ ਪੇ ਸਕੇਲਾਂ ਦੇ ਥੱਲੇ ਜਿਹੜਾ ਸਾਡੇ ਹੈਗੇ ਸੀਗੇ, ਉਹ ਸਾਨੂੰ ਮਿਲੀ। ਰਿਵਾਈਜ਼ ਪੇ ਸਕੇਲਾਂ ਦਾ ਜਿਹੜਾ ਏਰੀਅਰ ਸੀਗਾ, ਇਹੋ ਜਿਹੀਆਂ ਕਈ ਡਿਮਾਂਡਸ ਛੋਟੀਆਂ ਮੋਟੀਆਂ ਹੈਗੀਆਂ, ਉਹਨਾਂ ਨੂੰ ਪੂਰਤੀ ਕਰਨ ਵਾਸਤੇ ਰਲ ਮਿਲ ਕੇ ਅੱਗੇ ਵਧਣ ਦਾ ਜਿਹੜਾ ਅਸੀਂ ਇਹ ਉਪਰਾਲਾ ਕੀਤਾ। ਮੈਂ ਸਾਰੇ ਹੀ ਜਿਹੜੇ ਤੁਹਾਡੇ ਚੈਨਲ ਦੀ ਮਾਰਫਤ ਸੁਣ ਰਹੇ ਸੱਜਣਾਂ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਉਮਰ ਦੇ, ਅਜੋਕੇ ਉਮਰ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਦੋਹਤਰੇ ਪੋਤਰੇ ਵਾਲੇ ਆ, ਆਪਾਂ ਪਿਆਰ ਮੁਹੱਬਤ ਦੇ ਨਾਲ ਇੱਕ ਦੂਜੇ ਨੂੰ ਜਿੰਨੇ ਵੀ ਸਹਿਯੋਗ ਦੇ ਸਕਦੇ ਦਿੰਦੇ ਹੋਏ ਅੱਗੇ ਵਧੀਏ। ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਇਹਨਾਂ ਦਾ ਵਿਚਾਰ ਵਟਾਂਦਰਾ ਸਾਰਿਆਂ ਦਾ ਸੁਣਿਆ ਵਾ। ਮੈਂ ਪਹਿਲੀ ਵਾਰ ਜਿਹੜਾ ਵਾ ਉਹ ਮੀਟਿੰਗ ਅਟੈਂਡ ਕੀਤੀ ਆ ਤੇ ਕੋਹਲੀ ਸਾਹਿਬ ਸਾਡੇ ਬਹੁਤ ਪੁਰਾਣੇ ਸੱਜਣ ਨੇ ਤੇ ਜਿੱਥੋਂ ਤੱਕ ਕੁਲਦੀਪ ਸਿੰਘ ਸਾਡੇ ਨਾਲ ਬੋਪਾਰਾਏ ਜੀ ਖਲੋਤੇ ਨੇ, ਇਹਨਾਂ ਨੇ ਟੈਲੀਫੋਨਿਕਲੀ ਸਾਨੂੰ ਮੈਸੇਜ ਦਿੱਤਾ ਤੇ ਅਸੀਂ ਇਹਨਾਂ ਦੇ ਉਸੇ ਵੇਲੇ ਹਾਜ਼ਰ ਹੋਏ ਆ। ਕਸ਼ਮੀਰ ਸਿੰਘ ਹੁਣੀ ਨੇ, ਸਾਡੇ ਪੁਰਾਣੇ ਸੱਜਣ ਨੇ, ਇਹ ਸਾਡੇ ਕਾਹਲੋਂ ਸਾਹਿਬ B&R ਤੋਂ ਰਿਟਾਇਰਡ। ਤੇ ਜਿੱਥੋਂ ਤੱਕ ਸਵਾਲ ਹੈ ਐਸੋਸੀਏਸ਼ਨ ਦਾ, ਅਸੀਂ ਇਹੋ ਚਾਹੁੰਦੇ ਹਾਂ, ਸਾਡੀ ਪੁਰਜ਼ੋਰ ਮਤਲਬ ਅਪੀਲ ਆ ਔਰ ਕੋਸ਼ਿਸ਼ ਕਰਾਂਗੇ ਵੀ ਇੱਕ ਪਲੇਟਫਾਰਮ ਤੇ ਅਸੀਂ ਇਕੱਠੇ ਹੋਈਏ।
ਪਾਣੀ ਨੂੰ ਰਿੜਕਾਂਗੇ ਤਾਂ ਉਹਦੇ ਕੋਈ ਸਿਕਿਉਰ ਮਾਡਲ,
ਜਿਹੜੀਆਂ ਦੋ ਵੱਖੋ ਵੱਖਰੀਆਂ ਐਸੋਸੀਏਸ਼ਨਾਂ
ਜਿਹੜਾ ਮਾਡਲ ਪਾਸ ਨਹੀਂ ਹੋਇਆ,
ਹੋਂਦ 'ਚ ਆ ਰਹੀਆਂ ਨੇ, ਉਹਨਾਂ ਨੂੰ ਹਰ ਸੰਭਵ ਕੋਸ਼ਿਸ਼ ਕਰਕੇ ਇੱਕ ਪਲੇਟਫਾਰਮ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤੇ ਜਿਹਦੇ ਨਾਲ ਕਿ ਸਾਡੀ ਪ੍ਰਾਪਤੀ ਜਿਹੜੀ ਆ ਉਹ ਸਹੀ ਤਰੀਕੇ ਦੇ ਨਾਲ ਅਸੀਂ ਪ੍ਰਾਪਤ ਕਰ ਸਕਾਂਗੇ। ਇਹਨਾਂ ਦੇ ਨਾਲ ਮੈਂ ਸਮਝਦਾ
ਸਾਨੂੰ
ਅੱਜ
ਸੜਕ ਤੁਹਾਡੀ ਮਾਲਕੀ ਸਟੇਟ ਗਵਰਨਮੈਂਟ ਦੀ।
4 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਸਾਡੇ ਅੰਮ੍ਰਿਤਸਰ ਜੋਨ ਦੀ ਜਿਹੜੀ ਮੀਟਿੰਗ ਸੀਗੀ, ਉਹ ਅੱਜ ਬੁਲਾਈ ਗਈ ਸੀ।
36 ਸਾਲ ਨੌਕਰੀ,
ਉਹਦੇ ਵਿੱਚ ਵੱਖ-ਵੱਖ ਵਿਭਾਗਾਂ ਦੇ
ਇੱਕ ਗੱਲ ਹੋਰ ਦੱਸਾਂ, ਮੈਂ
ਜੂਨੀਅਰ ਇੰਜੀਨੀਅਰ ਤੋਂ ਲੈ ਕੇ ਐਗਜ਼ੈਕਟਿਵ ਇੰਜੀਨੀਅਰ ਤੱਕ ਸਾਰੇ
ਤੁਸੀਂ ਸੜਕਾਂ ਦੀ ਫੋਰੈਸਟ
ਇੰਜੀਨੀਅਰ ਹਾਜ਼ਰ ਹੋਏ ਨੇ। ਇਹਨਾਂ ਨੇ ਇੱਕ ਮਤ ਹੋ ਕੇ ਜਿਹੜੀਆਂ ਇੰਜੀਨੀਅਰਿੰਗ ਵਿੰਗ ਦੇ ਨਾਲ ਸੰਬੰਧਿਤ ਮੰਗਾਂ ਨੇ, ਉਹਨਾਂ ਦੇ ਬਾਰੇ ਵਿਚਾਰ ਚਰਚਾ ਕੀਤੀ ਆ।
ਵੀ ਅੱਗੇ ਲਾਇਆ ਹੋਇਆ ਫੋਰੈਸਟ ਸੜਕ ਹੈਗੀ ਆ,
ਉਹਨਾਂ ਵਿਚਾਰਾਂ ਦੇ ਵਿੱਚ ਜਿਵੇਂ ਸਾਡਾ ਪਿਛਲਾ ਡੀਏ
ਇਹ ਸਿਰਫ ਮੈਨੂੰ ਕਹਿੰਦੇ ਜੀ ਮੈਂ ਕਿਹਾ ਤੇਰਾ ਫੋਰੈਸਟ ਲੱਗੇਗਾ ਤਾਂ ਉਹਦੇ ਮੈਂ ਪੈਸੇ ਦੇਵਾਂਗਾ।
1/1/2016 ਤੋਂ ਲੈ ਕੇ
ਜਿਹੜੀ ਡਿਕਲੇਅਰ ਕਰ ਦਿੰਦੇ ਆ,
30/6/2021 ਤੱਕ ਦਾ ਬਕਾਇਆ, ਜਿਹੜਾ ਨਵਾਂ ਚੱਲ ਰਿਹਾ ਸਰਕਾਰ ਦਾ ਸਿਸਟਮ ਕਿ ਪੈਨਸ਼ਨਰ ਦੇ ਕੋਲੋਂ ਡਿਵੈਲਪਮੈਂਟ ਚਾਰਜਸ ਜਿਹੜੇ ਉਹ 200 ਰੁਪਈਆ ਕੱਟਣਾ, ਉਹਦੀ ਨਿਖੇਧੀ ਕਰਨ ਵਾਸਤੇ ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਾਂਗੇ ਕਿ ਜਿਹੜੀ ਅਵਸਥਾ ਦੇ ਵਿੱਚ ਸਾਡੇ ਰਿਟਾਇਰਡ ਪਰਸਨ ਜਿਹੜੇ ਉਹ ਚੱਲ ਰਹੇ ਨੇ, ਉਹਨਾਂ ਦਾ ਜਿਹੜਾ ਉਹਨਾਂ ਨੂੰ 1000 ਰੁਪਈਆ ਡੀਏ ਦਿੱਤਾ, ਮੈਡੀਕਲ ਭੱਤਾ ਦਿੱਤਾ ਜਾ ਰਿਹਾ, ਉਹਨੂੰ ਵਧਾ ਕੇ ਘੱਟੋ ਘੱਟ ਜਿਹੜਾ ਉਹ 3000 ਰੁਪਈਆ ਫਿਕਸ ਜਿਹੜਾ ਵਾ ਉਹ ਕਰਨ ਤੇ ਵਿਚਾਰ ਕੀਤਾ ਜਾਵੇ।
ਟਰੱਕ ਪੜ ਕੇ ਵੇਖੋ, ਸਟੇਟ ਗਵਰਨਮੈਂਟ ਉਹਦੇ ਲੈਂਡ ਜਿਹੜੀ ਹੁੰਦੀ ਹੈ
ਤੇ ਇਹਨਾਂ ਸਾਰਿਆਂ ਵਿਚਾਰਾਂ ਨੂੰ ਜਿਹੜੀ ਸਾਡੀ ਅੱਜ ਦੀ ਸਭਾ ਹੋਈ ਆ, ਉਹਦੇ ਵਿੱਚ ਸਾਰਿਆਂ ਨੇ ਆਪਣੀ ਸਹਿਮਤੀ ਪ੍ਰਗਟ ਕੀਤੀ ਆ। ਤੇ ਅੱਜ ਦਾ ਸਾਡਾ ਜਿਹੜਾ ਭਰਵਾਂ ਇਕੱਠ ਆ, ਉਹ ਇਹ ਮਤਲਬ ਸ਼ੋਅ ਕਰਦਾ, ਉਹ ਇਸ ਚੀਜ਼ ਨੂੰ ਇਹ ਹਾਮੀ ਭਰਦਾ ਕਿ ਅਸੀਂ ਸਾਰੇ ਇਕਜੁੱਟ ਆ ਤੇ ਇਕਜੁੱਟ ਹੋ ਕੇ ਅਸੀਂ ਸਰਕਾਰ ਦੇ ਕੋਲੋਂ ਆਪਣੀਆਂ ਜਿਹੜੀਆਂ ਮੰਗਾਂ ਨੇ ਤੇ ਆਪਣੀਆਂ ਪ੍ਰਾਪਤੀਆਂ ਜਿਹੜੀਆਂ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਜਿਹੜਾ ਵਾ ਉਹ ਲੈਣ ਦਾ ਜਿਹੜਾ ਉਪਰਾਲਾ ਜਿਹੜਾ ਵੱਧ ਤੋਂ ਵੱਧ ਜਿਹੜਾ ਉਹ ਕਰਾਂਗੇ।
INDIA NEWS 10 channel ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕਸ਼ਮੀਰ ਸਿੰਘ ਵਡਾਲਾ, ਰਿਟਾਇਰਡ ਐਸਡੀਓ।
ਅੱਜ ਸਾਡੇ ਰਿਟਾਇਰਡ ਜਿਹੜੇ ਇੰਜੀਨੀਅਰ ਫੋਰਮ ਹੈ, ਉਹਨਾਂ ਦੀ ਬਹੁਤ ਹੀ ਹੰਗਾਮੀ ਮੀਟਿੰਗ ਸਰਦਾਰ ਕੁਲਦੀਪ ਸਿੰਘ ਜੀ ਬੋਪਾਰਾਏ, ਸਰਦਾਰ ਦਲਜੀਤ ਸਿੰਘ ਕੋਹਲੀ ਜੀ ਤੇ ਹਰਜਿੰਦਰ ਸਿੰਘ ਸਰਾਂ ਜੀ ਦੀ ਰਹਿਨੁਮਾਈ ਹੇਠ ਹੋਈ। ਬਹੁਤ ਭਰਵਾਂ ਇਕੱਠ ਹੋਇਆ, ਜਿਹਦੇ 'ਚ ਰਿਟਾਇਰਡ ਇੰਜੀਨੀਅਰ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਬਾਰੇ ਬਹੁਤ ਵਿਸਤਾਰਪੂਰਵਕ ਡਿਸਕਸ ਕੀਤਾ ਗਿਆ ਤੇ ਉਹਨਾਂ ਦੇ ਸਮਾਧਾਨ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਬਹੁਤ ਅੱਛਾ ਲੱਗਿਆ। ਸਾਡੀ ਲੀਡਰਸ਼ਿਪ ਬਹੁਤ ਵਧੀਆ ਕੰਮ ਕਰ ਰਹੀ ਹੈ। ਅਸੀਂ ਇਹਨਾਂ ਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।